ਕਹਿੰਦੇ ਜਿਹੜਾ ਧੀ ਪੁੱਤ ਆਪਣੇ ਮਾਂ-ਪਿਓ ਦੀ ਜੇਬ ਨੂੰ ਦੇਖ ਕੇ ਸ਼ੌਂਕ ਪੂਰੇ ਕਰਦਾ ਨਾ, ਉਹਨਾਂ ਦੇ ਘਰੇ ਕਦੇ ਕਲੇਸ਼ ਨਹੀਂ ਪੈਂਦਾ, ਉਹਨਾਂ ਦੇ ਘਰੇ ਕਦੇ ਕਲੇਸ਼ ਨਹੀਂ ਪੈਂਦਾ। ਜੇ ਤੁਸੀਂ ਸ਼ੌਂਕ ਪੂਰੇ ਕਰਨੇ ਆ ਤਾਂ ਤੁਸੀਂ ਆਪਣੇ ਪੈਰਾਂ ਸਿਰ ਪਹਿਲੇ ਖੜੇ ਹੋ, ਫਿਰ ਤੁਸੀਂ ਆਪਣੇ ਸ਼ੌਂਕ ਨੂੰ ਪੂਰਾ ਕਰੋ। ਪੜ੍ਹਾਈ ਦਾ ਖਰਚਾ ਆਪ ਕੱਢੋ, ਜਾਣਾ ਆਉਣ ਦਾ ਖਰਚਾ ਆਪ ਕੱਢੋ। ਜੇ ਤੁਹਾਡੇ ਮਾਂ-ਬਾਪ ਕੋਈ ਜੌਬ ਜਾਂ ਬਿਜ਼ਨਸ ਕਰਦੇ ਆ, ਫਿਰ ਤੁਸੀਂ ਮਾਂ-ਪਿਓ ਦੇ ਮਾਂ-ਪਿਓ ਨੂੰ ਕਹਿ ਸਕਦੇ ਹੋ ਕਿ ਸਾਡੇ ਸ਼ੌਂਕ ਪੂਰੇ ਕਰੋ। ਹਾਂ, ਜੇ ਮਾਂ-ਪਿਓ ਹੀ ਥੋੜ੍ਹੇ ਜਿਹੇ ਇੱਦਾਂ ਦੇ ਹਨਾ, ਘਰ ਦੀ ਕੰਡੀਸ਼ਨ, ਤੇ ਤੁਸੀਂ ਸ਼ੌਂਕ ਰੱਖੀ ਰੱਖੋ, ਇਹ ਕਦੇ ਨਹੀਂ ਹੁੰਦਾ। ਜੇ ਤੁਸੀਂ ਸ਼ੌਂਕ ਪੂਰੇ ਕਰਨੇ ਆ, ਫਿਰ ਤੁਸੀਂ ਆਪਦੇ ਦਮ ਤੇ ਸ਼ੌਂਕ ਪੂਰੇ ਕਰੋ। ਮੈਂ ਵੀ ਆ, ਮੈਂ ਆਪਣਾ ਕੰਮ ਕਰਦੀ ਆ, ਆਪਣੇ ਸ਼ੌਂਕ ਪੂਰੇ ਕਰਦੀ ਆ, ਆਪਣਾ ਕੱਪੜਾ ਲੀੜਾ ਜੋ ਵੀ ਮੈਨੂੰ ਚਾਹੀਦਾ, ਜੁੱਤੀ ਜੋੜਾ ਜੋ ਵੀ ਚਾਹੀਦਾ, ਜਹਾਨ ਦਾ ਕਹਿਣ ਦਾ ਮਤਲਬ ਸ਼ੌਂਕ ਹੁੰਦੇ ਆ, ਘੁੰਮਣ ਦਾ ਸ਼ੌਂਕ, ਪੈਸੇ ਦਾ ਸ਼ੌਂਕ, ਪਰਸ ਦਾ ਸ਼ੌਂਕ, ਕੁੜੀਆਂ ਦੇ ਸ਼ੌਂਕ ਵੀ ਬਹੁਤ ਹੁੰਦੇ ਆ, ਪਰ ਆਪਦੇ ਦਮ ਤੇ ਕਰੀਦਾ। ਕਦੇ ਮਾਂ ਪਿਓ ਨੂੰ ਮਾਂ ਪਿਓ ਨੇ ਜਦੋਂ ਸਪੋਰਟ ਕਰਤਾ, ਜਦੋਂ ਮਾਂ ਪਿਓ ਨੇ ਘਰੋਂ ਕੱਢਤਾ, ਮਤਲਬ ਕੰਮ ਕਰਨ ਲਈ ਵੀ ਜਾ, ਫਿਰ ਆਪਣੇ ਸ਼ੌਂਕ ਬਹੁਤ ਪੂਰੇ ਕੀਤੇ, ਮਾਂ ਪਿਓ ਦਾ ਵੀ ਕੀਤਾ, ਮਾਂ ਪਿਓ ਦਾ ਵੀ ਬਣਾਇਆ ਤੇ ਆਪਦੇ ਸ਼ੌਂਕ ਵੀ ਬਹੁਤ ਪੂਰੇ ਕੀਤੇ ਆ। ਜੇ ਤੁਸੀਂ ਆਪਦੇ ਦਮ ਤੇ ਸ਼ੌਂਕ ਪੂਰੇ ਕਰੋਗੇ ਨਾ ਤਾਂ ਇੰਜੋਏ ਕਰੋਗੇ, ਲਾਈਫ ਬਹੁਤ ਸੋਹਣੀ ਆ। ਤੁਸੀਂ ਆਪਣੇ ਸ਼ੌਂਕ ਪੂਰੇ ਕਰੋ, ਪਰ ਆਪਣੀ ਮਿਹਨਤ ਨਾਲ ਕਰੋ। ਜੋ ਕੁਝ ਮੰਗੋਗੇ ਉਹੀ ਤੁਸੀਂ ਆਪਣਾ ਪਾ ਸਕਦੇ, ਪਰ ਆਪਣੇ ਦਮ ਤੇ ਕਰੋ, ਇੰਜੋਏ।